ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਚਾਇਤੀ ਚੋਣਾਂ ਸਿਖਰਾਂ ਤੇ ਆ ਤੇ 15 ਤਰੀਕ ਨੂੰ ਪੰਚਾਇਤੀ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ। ਰਾਤੀ ਤਕਰੀਬਨ ਦੇਰ ਰਾਤ ਤੱਕ ਜਿਹੜੇ ਚੋਣ ਨਿਸ਼ਾਨ ਹੈ, ਤਕਰੀਬਨ ਸਾਰੀਆਂ ਪਾਰਟੀਆਂ ਦੇ ਜਿੰਨੇ ਵੀ ਵਰਕਰਾਂ ਨੇ ਆਪਣੀਆਂ ਫਾਈਲਾਂ ਜਮ੍ਹਾਂ ਕਰਾਈਆਂ ਸੀ, ਉਹ ਭਾਵੇਂ ਪੰਚ ਦੀਆਂ ਸੀ, ਭਾਵੇਂ ਉਹ ਸਰਪੰਚ ਦੀਆਂ ਸੀ, ਤਕਰੀਬਨ ਸਾਰਿਆਂ ਨੂੰ ਚੋਣ ਨਿਸ਼ਾਨ ਮਿਲ ਗਏ। ਤੇ ਮੇਰੀ ਜਿਹੜੀ ਬੇਨਤੀ ਹੈ, ਮੈਂ ਜਿਹੜੀ ਤੁਹਾਨੂੰ ਅਪੀਲ ਕਰਨੀ ਚਾਹੁੰਦਾ, ਵੱਖ-ਵੱਖ ਪਿੰਡਾਂ ਦੇ, ਤਲਵੰਡੀ ਸਾਬੋ ਦੇ ਇਲਾਕੇ ਦੇ ਸੂਝਵਾਨ ਲੋਕਾਂ ਨੂੰ ਇੱਕੋ ਹੀ ਅਪੀਲ ਹੈ, ਜੇ ਮੇਰੀਆਂ ਗੱਲਾਂ ਨਾਲ ਸਹਿਮਤ ਹੋਏ ਤਾਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਦਿਓ। ਕੰਧਾਂ ਦੇਖੀ ਜਾਂਦੇ ਹੋ, ਸਾਫ਼ ਸੁਥਰੀਆਂ ਕੰਧਾਂ। ਮੈਂ ਮੇਰੇ ਪਿੰਡ ਦਾ ਚੱਕਰ ਲਾਇਆ, ਤੁਸੀਂ ਦੇਖ ਰਹੇ ਹੋ। ਮੇਰਾ ਇੱਕੋ ਹੀ ਮਕਸਦ ਹੈ ਵੀ ਫਾਲਤੂ ਖਰਚਾ ਜਿਹੜਾ ਪੰਚਾਇਤੀ ਚੋਣਾਂ ਦੇ ਵਿੱਚ ਹੁੰਦਾ ਹੈ, ਉਹਨੂੰ ਕਿਤੇ ਨਾ ਕਿਤੇ ਆਪਾਂ ਘਟਾ ਸਕਦੇ ਹਾਂ, ਆਪਣੇ ਵੱਸ 'ਚ ਹੈ। ਮੈਂ ਗੱਲ ਕਰਨ ਲੱਗਿਆ ਪੋਸਟਰਾਂ ਦੀ। ਪੋਸਟਰ ਛਪਾਉਣਗੇ, ਭਾਵੇਂ ਉਹ ਪੰਚਾਇਤੀ ਚੋਣਾਂ ਦੇ ਵਿੱਚ ਪੰਚ ਮੈਂਬਰ ਹੈ, ਭਾਵੇਂ ਉਹ ਸਰਪੰਚ ਉੱਠੇ ਹੋਏ ਆ। ਪਿੰਡਾਂ ਦੇ ਵਿੱਚ ਕਿਤੇ ਦੋ ਉੱਠੇ ਆ, ਕਿਤੇ ਤਿੰਨ ਉੱਠੇ ਆ, ਕਿਤੇ ਚਾਰ ਉੱਠੇ ਆ। ਮੇਰੀ ਇੱਕੋ ਹੀ ਬੇਨਤੀ ਹੈ, ਜਿਵੇਂ ਆਹ ਸਕੂਲ ਦੀਆਂ ਕੰਧਾਂ ਲਾ ਲਓ ਤੁਸੀਂ, ਤੁਹਾਨੂੰ ਦਿਖਾਈ ਦੇ ਰਹੀਆਂ ਨੇ। ਬਹੁਤ ਵੱਡੀ ਗੱਲ ਹੈ ਵੀ ਜੇ ਤੁਸੀਂ ਘਰਾਂ ਦੇ ਵਿੱਚ ਗੇੜੇ ਮਾਰ ਰਹੇ ਹੋਗੇ, ਘੱਟੋ ਘੱਟ ਇੱਕ ਘਰ ਦੇ ਵਿੱਚ ਵੋਟਾਂ ਤੱਕ 5 ਤੋਂ 10 ਗੇੜੇ ਤੁਸੀਂ ਘਰਾਂ ਦੇ ਵਿੱਚ ਮਾਰੋਗੇ। ਦੂਜੀ ਗੱਲ, ਹਰ ਇੱਕ ਪਿੰਡ ਦੇ ਵਿੱਚ ਪਤਾ ਵੀ ਸਾਡੇ ਪਿੰਡ ਦੇ ਵਿੱਚ ਕਿਹੜੇ-ਕਿਹੜੇ ਪੰਚ ਤੇ ਕਿਹੜੇ-ਕਿਹੜੇ ਸਰਪੰਚ ਉੱਠੇ ਹੋਏ ਆ। ਜੇ ਉਹ ਚੀਜ਼ਾਂ ਤੁਹਾਨੂੰ ਅੱਗੇ ਨਹੀਂ ਲੈ ਕੇ ਆ ਸਕਦੀਆਂ ਤੇ ਕੰਧਾਂ ਤੇ ਲੱਗੇ ਹੋਏ ਪੋਸਟਰ ਆ ਜਿਹੜੇ, ਉਹ ਨਹੀਂ ਦੱਸ ਸਕਦੇ ਵੀ ਤੁਸੀਂ ਪੰਚਾਇਤੀ ਚੋਣਾਂ ਲੜ ਰਹੇ ਹੋ। ਮੇਰੀ ਇੱਕੋ ਹੀ ਬੇਨਤੀ ਹੈ ਤਲਵੰਡੀ ਸਾਬੋ ਦੇ ਇਲਾਕੇ ਦੇ ਪਿੰਡਾਂ ਦੇ ਸੂਝਵਾਨ ਲੋਕਾਂ ਨੂੰ ਵੀ ਘੱਟ ਤੋਂ ਘੱਟ ਹੈ ਜਿਹੜਾ ਆ ਫਾਲਤੂ ਖਰਚਾ ਕਰਿਓ। ਕੰਧਾਂ ਤੇ ਬਿਨਾਂ ਗੱਲ ਤੋਂ ਕੋਈ ਪੋਸਟਰ ਨਾ ਲਾਇਓ। ਉਂਗਲਾਂ ਵਾਲਿਆਂ ਦਾ ਕੀ ਕੰਮ ਹੁੰਦਾ ਹੈ? ਜੇ ਦੂਜੀ ਪਾਰਟੀ ਨੇ ਦੋ ਲਾਏ ਹੈ ਤਾਂ ਦੂਜੇ ਨੂੰ ਕਹਿਣਗੇ, ਕਿਉਂਕਿ ਜਿਹੜਾ ਬੰਦਾ ਉੱਠਿਆ ਉਹਨੇ ਤਾਂ ਇਹ ਕੰਮ ਕਰਨਾ ਨਹੀਂ, ਉਹਦਾ ਤਾਂ ਇਹ ਕੰਮ ਨਹੀਂ ਹੁੰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਜਿਹੜੇ ਪਾਸ਼ੂ ਹੁੰਦੇ ਆ, ਉਹਨਾਂ ਨੇ ਇਹ ਕਹਿ ਦੇਣਾ ਵੀ ਤੂੰ ਇਹ ਕਰਨਾ, ਜੇ ਉਹਨੇ ਦੋ ਲਾਏ ਆ ਉੱਥੇ ਤੂੰ ਚਾਰ ਲਾਉਣੇ ਆ, ਜਿੱਥੇ ਉਹਦੇ ਤਿੰਨ ਲੱਗੇ ਹੋਏ ਤੂੰ ਉੱਥੇ ਛੇ ਲਾਉਣੇ ਆ। ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਗੱਲਾਂ ਤੁਹਾਨੂੰ ਹੋ ਸਕਦਾ ਅੱਧਿਆਂ ਨੂੰ ਕੌੜੀਆਂ ਲੱਗਣ, ਪਰ ਇਹ ਸੱਚਾਈ ਆ। ਬਿਨਾਂ ਗੱਲ ਤੋਂ ਫਾਲਤੂ ਖਰਚਾ ਜਿਹਦਾ 15 ਤਰੀਕ ਤੋਂ ਬਾਅਦ ਕੋਈ ਮੁੱਲ ਨਹੀਂ। ਇਸ ਕਰਕੇ ਭਰਾਵੋ, ਹੱਥ ਜੋੜ ਕੇ ਬੇਨਤੀ ਹੈ, ਪੋਸਟਰ ਬਣਾਉਣੇ ਵੀ ਜ਼ਰੂਰੀ ਹੈ, ਲੋਕਤੰਤਰ ਹੈ, ਚੋਣ ਨਿਸ਼ਾਨ ਵੀ ਦਿਖਾਉਣੇ ਜ਼ਰੂਰੀ ਹੈ। ਪੋਸਟਰ ਬਣਾਓ, ਲੋਕਾਂ ਨੂੰ ਘਰ ਘਰ ਚੋਣ ਨਿਸ਼ਾਨ ਵੀ ਦਿਖਾਓ ਜਾ ਕੇ, ਪਰ ਬਿਨਾਂ ਗੱਲ ਤੋਂ ਫਾਲਤੂ ਕੰਧਾਂ ਤੇ ਨਜਾਇਜ਼ ਪੋਸਟਰ ਨਾ ਲਾਇਓ। ਜੇ ਮੇਰੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋਏ ਤਾਂ ਇਹ ਵੀਡੀਓ ਤੇ ਆਪਣੇ ਵਿਚਾਰ ਵੀ ਸਾਂਝੇ ਕਰ ਦਿਓ ਤੇ ਪੋਸਟਰ ਘੱਟ ਤੋਂ ਘੱਟ ਲਾਉਣ ਦੇ ਬਾਰੇ ਆਪਣੇ ਪਿੰਡਾਂ ਦੇ ਵਿੱਚ ਇਹ ਜ਼ਰੂਰ ਚਰਚਾ ਵੀ ਕਰਿਓ ਵੀ ਯਾਰ ਸਹੀ ਗੱਲ ਹੈ, ਇਹਨਾਂ ਗੱਲਾਂ ਦਾ ਕੋਈ ਤੁਕ ਨਹੀਂ, ਬਿਨਾਂ ਗੱਲ ਤੋਂ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ। ਪੋਸਟਰ ਲਾਉਣੇ ਆ, ਜਿੱਥੇ ਇੱਕ ਲੱਗਿਆ ਹੋਇਆ ਦੂਜੀ ਪਾਰਟੀ ਦਾ ਬੰਦਾ ਉਹਦੇ ਬਰਾਬਰ ਆਪਦਾ ਇੱਕ ਲਾ ਦੇ, ਉਦੂੰ ਕਾਫੀ ਅੱਗੇ ਜਾ ਕੇ ਜੇ ਉਹਦਾ ਉੱਥੇ ਇੱਕ ਲੱਗਿਆ, ਦੂਜਾ ਵੀ ਉੱਥੇ ਇੱਕ ਲਾ ਦੇ। ਦੋ ਦੋ ਪੋਸਟਰ ਕਾਫੀ ਕਾਫੀ ਜਗ੍ਹਾ ਤੇ ਜਾ ਕੇ, ਦੂਰ ਜਾ ਕੇ ਤੁਸੀਂ ਲਾ ਸਕਦੇ ਹੋ, ਕੋਈ ਵੱਡੀ ਗੱਲ ਨਹੀਂ, ਲਾਉਣੇ ਵੀ ਜ਼ਰੂਰੀ ਹੈ, ਘਰਾਂ 'ਚ ਚੋਣ ਨਿਸ਼ਾਨ ਦਿਖਾਉਣੇ ਵੀ ਜ਼ਰੂਰੀ ਹੈ, ਪਰ ਬਿਨਾਂ ਗੱਲ ਤੋਂ ਫਾਲਤੂ ਖਰਚਾ ਨਾ ਕਰਿਓ। ਜੇ ਮੇਰੀਆਂ ਗੱਲਾਂ ਨਾਲ ਸਹਿਮਤ ਹੋਏ ਤਾਂ ਵੀਡੀਓ ਸ਼ੇਅਰ ਕਰ ਦਿਓ।